ਹਾਂਜੀ, ਅੱਜ ਆਪਾਂ ਖੜ੍ਹੇ ਆਂਗੇ turkey ਦੇ ਵਿੱਚ ਤੇ ਅਸੀਂ ਜਾ ਰਹੇ ਹਾਂ antalya. Antalya ਘੁੰਮਾਂਗੇ, ਨਾਲੇ ਤੁਹਾਡੇ ਨਾਲ ਗੱਲਾਂ ਕਰਾਂਗੇ, ਨਾਲੇ ਤੁਹਾਨੂੰ ਦੱਸਾਂਗੇ ਵੀ ਹੌਲੀਡੇ ਦੇ ਵਕੇਸ਼ਨ ਦੇ ਫਾਇਦੇ ਕੀ ਹੁੰਦੇ ਨੇ, ਤੇ ਨਾਲ ਨਾਲ ਆਪਣੇ ਟਾਈਪ ਦੀ ਵੀਡੀਓ ਹੋ ਜੂ, ਨਾਲ ਨਾਲ ਆਪਾਂ ਘੁੰਮ। ਹਾਂਜੀ, ਆਪਾਂ antalya ਦੇ ਵਿੱਚ ਇੱਥੋਂ ਦੀ ਟਰਕਿਸ਼ ਕੌਫੀ ਟਰਾਈ ਕਰ ਰਹੇ ਹਾਂਗੇ। ਇੰਨਾ ਕੀ ਕੱਪ ਹੈ ਇਹ, ਲਾ ਲਓ ਵੀ ਅੱਧੀ ਕੁ ਉਂਗਲੀ ਜਿੰਨਾ। ਇੰਟਰਸਟਿੰਗ ਚੀਜ਼ ਆ, ਨਵੀਆਂ ਨਵੀਆਂ ਚੀਜ਼ਾਂ 'ਚ ਦੇਖ ਰਹੇ ਹਾਂ ਤੇ ਨਵੇਂ ਨਵੇਂ ਰਸਤੇ, ਨਵੀਂ ਨਵੀਂ ਦੁਨੀਆ, ਤੇ ਨਾਲ ਨਾਲ ਇਹ ਸਮਝ ਆ ਰਿਹਾ ਵੀ ਹੌਲੀਡੇ ਲੈਣੀ ਜ਼ਰੂਰੀ ਹੁੰਦੀ ਆ। ਇਹਦੇ ਨਾਲ ਬੰਦਾ ਨਵੀਆਂ ਚੀਜ਼ਾਂ ਸਿੱਖਦਾ, ਜਿਵੇਂ ਆਹ ਚੀਜ਼ ਨਵੀਂ ਅੱਜ ਆਪਾਂ ਨੇ ਦੇਖ ਲਈ। ਇੱਕ ਤੁਹਾਨੂੰ ਚਾਹ ਦਿਖਾਉਂਦੇ ਆ, ਚਾਹ ਐਡੇ ਕੱਪ 'ਚ ਆਉਂਦੀ ਆ ਉਰੇ, ਤੇ ਇਹਦੇ ਨਾਲ ਫਿਰ ਇੰਨਾ ਸਾਰਾ ਦੁੱਧ ਦਿੰਦੇ ਨੇ ਇਹ ਪਾਉਣ ਨੂੰ, ਵੀ ਇਹ ਆਪਾਂ ਕਿਤੇ ਹੋਰ ਨਹੀਂ ਇਸ ਹਿਸਾਬ ਨਾਲ ਚੀਜ਼ ਦੇਖੀ ਸੀ। ਤੇ ਨਾਲ ਇਹਦੇ ਖਾਣ ਨੂੰ ਦਿੰਦੇ ਨੇ ਕੁਛ ਮਿੱਠਾ, ਵੀ ਜਦੋਂ ਖਾਓਗੇ ਤਾਂ ਨਾਲ ਚਾਹ ਦੇ, ਕੌਫੀ ਦੇ ਕੁਛ ਨਾ ਕੁਛ ਮਿੱਠਾ ਵੀ ਹੋਣਾ ਚਾਹੀਦਾ। ਇੱਥੇ ਨਾ ਕਬੂਤਰ ਆ ਗਿਆ, ਕਬੂਤਰ ਉਡਾਉਣ ਲੱਗੇ ਹੋਏ ਨੇ ਸਾਰੇ ਇਕੱਠੇ ਹੋ ਕੇ, ਸਾਰਾ ਟੱਬਰ ਇਹਨਾਂ ਦਾ। ਉਹ ਟਾਂਗੀ ਲੈ ਕੇ ਆ ਗਿਆ। ਪਰ ਬੰਦਾ ਰੁੱਸ ਜਾਂਦਾ ਕਈ ਵਾਰੀ, ਸਾਡਾ ਬੰਦਾ ਵੀ ਇਸ ਟਾਈਮ ਪੂਰਾ ਰੁੱਸਿਆ ਹੋਇਆ। ਹਜੇ ਬਾਜ਼ਾਰ ਖਾਲੀ ਨੇ, ਗਰਮੀ ਜਿਵੇਂ ਜਿਵੇਂ ਭਖੂਗੀ ਉਵੇਂ ਉਵੇਂ ਇੱਥੇ ਨਾ ਸਾਰਾ ਕੁਝ ਭਰ ਜਾਂਦਾ। ਸਵੇਰੇ ਸਵੇਰੇ ਗੱਲ ਕਰਦੇ ਸੀਗੇ ਤਾਂ ਉਹ ਦੱਸਦੇ ਸੀ ਵੀ ਜਿੱਥੇ ਅਸੀਂ ਗਏ ਹਾਂ ਮਾਨਵਗਾਹ, ਤਾਂ ਉੱਥੇ 2.5 ਲੱਖ ਬੰਦਾ ਇਸ ਟਾਈਮ ਰਹਿ ਰਿਹਾ। ਪਰ ਜੀ ਆਤੇ ਆਤੇ ਆਉਂਦੇ ਆਉਂਦੇ ਆਈਸਕ੍ਰੀਮ ਵਾਸਤੇ ਆਵਾਜ਼ਾਂ ਮਾਰ ਰਿਹਾ ਬੰਦਾ, ਜਿਹੜੀ ਉਹ ਖੇਡਾਂ ਕਰਦੇ ਨੇ। ਐਂ ਵੀ ਔਖਾ ਹੋ ਜਾਂਦਾ ਫਿਰ ਕਈ ਵਾਰੀ। ਹੁਣ ਇੰਨੀ ਜ਼ਿਆਦਾ ਚੋਇਸ ਹੋ ਗਈ ਸਰਦਾਰ ਕੋਲੇ, ਸਰਦਾਰ ਨੂੰ ਸਮਝ ਨਹੀਂ ਆ ਰਿਹਾ ਵੀ ਹੁਣ ਕੀ ਛੱਡੇ ਤੇ ਕੀ ਲਵੇ, ਉਲਝਿਆ ਫਿਰਦਾ ਪਤੰਦਰ। ਲਿਵਰਪੂਲ ਵਾਲੇ ਕੱਪੜਿਆਂ ਤੇ ਜਾ ਕੇ ਗੱਲ ਮੁੱਕ ਜਾਣੀ ਆ ਮੈਨੂੰ ਲੱਗਦਾ। ਜੀਵਨ ਨੇ ਜਿਹੜੇ ਸਮਾਨ ਲਿਆ ਉਹ ਕਹਿੰਦੇ ਭਾਈ ਪੈਸੇ ਐ ਨਹੀਂ ਲੈਂਦੇ ਕਾਰਡ ਤੋਂ, ਬੈਂਕ ਚੋਂ ਕਢਾ ਕੇ ਲਿਆਓ, ਉੱਥੋਂ ਲਵਾਂਗੇ। ਹੁਣ ਅਸੀਂ ਬੈਂਕ ਚੱਲੇ ਉਹਨਾਂ ਦੇ ਨਾਲ, ਉੱਥੋਂ ਪੈਸੇ ਕਢਾਵਾਂਗੇ ਤੇ ਫਿਰ ਉਹਨਾਂ ਨੂੰ ਦੇਵਾਂਗੇ। ਆਹ ਮਸ਼ੀਨ ਲੱਗੀ ਆ ਸਾਹਮਣੇ QNB ਦੀ, ਇਹ ਤੋਂ ਜਾ ਕੇ ਪੈਸੇ ਕਢਾਉਂਦੇ ਆ, ਫਿਰ ਇਹਨਾਂ ਨੂੰ ਪੈਸੇ ਦੇਣੇ ਨੇ ਟਰਕਿਸ਼ ਲੀਰਾ ਦੇ ਵਿੱਚ। ਇੱਥੇ ਆਉਣੇ ਤਾਂ ਲੀਰਾ 'ਚ ਜਾਓਗੇ ਤਾਂ ਕਾਰਡ ਘੱਟ ਵੱਜਦੀ ਹੈਗੀ, ਯੂਰੋ 'ਚ ਦਿੰਦੇ ਤਾਂ ਜ਼ਿਆਦਾ ਠੋਕ ਦਿੰਦੇ ਨੇ। ਬੰਦੇ ਦੇਖ ਲਓ ਇੰਨੇ ਫੁਕਰੇ ਨੇ ਵੀ ਦੋ ਕੱਪੜੇ ਮਿਲ ਗਏ, ਹੁਣ ਸਾਨੂੰ ਪੁੱਛਦੇ ਨਹੀਂ।
Disease, stomach problem, gas problem, kalp problem, slim tea, relax energy.
ਆਹ ਚੀਜ਼ ਦਿਖਾਈ ਇਹਨਾਂ ਨੇ, ਬੜੀ ਵਧੀਆ ਚਾਹ ਹੈਗੀ ਇਹ, ਤੇ ਮੈਨੂੰ ਕਹਿੰਦੀ ਸੁੰਘ ਕੇ ਦੇਖ। ਜਦੋਂ ਐਂ ਸੁੰਘੋ ਨਾ ਅੱਖਾਂ 'ਚੋਂ ਪਾਣੀ ਕੱਢਤਾ, ਜਿਹੜੀ ਉਹਨੀ ਮਿੰਟ ਕਹਿ ਲਓ, ਨੱਕ ਨੁੱਕ ਇੱਕ ਬਿੰਦ 'ਚ ਖੋਲ ਦਿੰਦੀ ਆ। ਇਹ turkey ਦੀ ਚਾਹ ਹੈ, ਇਹ ਦਿਖਾਉਣਾ ਤੁਹਾਨੂੰ। ਆਹ ਦੇਖੋ, ਬਹੁਤ ਵਧੀਆ ਚੀਜ਼ ਆ, ਬਹੁਤ ਜ਼ਿਆਦਾ ਵਧੀਆ ਆ। ਫਿਰ ਜਿਵੇਂ ਅਨਾਰ ਵਾਲੀ ਆ, ਅੱਡ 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 ਤਰੀਕੇ ਦੀਆਂ ਚੀਜ਼ਾਂ ਨੇਗੀਆਂ, ਪਰ ਇਹ ਸਾਰੀਆਂ ਚੀਜ਼ਾਂ ਜੜੀ ਬੂਟੀਆਂ ਤੋਂ ਬਣੀਆਂ ਤੇ ਬਹੁਤ ਜ਼ਿਆਦਾ ਵਧੀਆ ਨੇਗੀਆਂ। ਇੱਥੇ ਜ਼ਿਆਦਾ ਖਾਂਦੇ ਮੀਟ ਨੇ, ਪਰ ਜਿੰਨਾ ਸਬਜ਼ੀ ਤੇ ਜੜੀ ਬੂਟੀ ਦਾ ਕੰਮ ਇੱਥੇ ਆ, ਉਹ ਹੱਦੋਂ ਪਰੇ ਆ ਵੀ ਮੈਂ ਇੰਨਾ ਜ਼ਿਆਦਾ ਸਲਾਦ, ਇੰਨੀਆਂ ਚੀਜ਼ਾਂ ਕਿਤੇ ਕਦੇ ਦੇਖੀਆਂ ਨਹੀਂ ਹੈਗੀਆਂ। ਬਾ ਕਮਾਲ ਸਮਾਨ ਆ ਸਾਰਾ ਹੀ, ਇੱਕ number.
Okay, close eyes. Close eyes.
ਖੋਲ ਤਾਂ ਸਾਰਾ ਕੁਛ, ਕਪਾਲ ਖੋਲ ਤੇ ਕਪਾਲ।
Yeah. Smell it, close eyes.
ਇੱਕ ਨੰਬਰ ਕੰਮ ਹੈ, ਇੱਕ number.
Gel gel. Bir şey yok. Problem. This is very nice.
It's good, it's good. Try.
Close eyes. Close. Close eyes.
Wait, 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 wait. I'll ask them.
Okay.
So, give you 1, 2, 3, 4, 5.
Huh. Okay.
There you go.
100 lira. Give me 100 lira.
No, no.
Ama this is here kasa. This is kasa. This is give me bana money.
I don't understand. <laughs>
This is here. This is dükkan.
For the shop.
Shop.
Uh-huh.
This is give me bana money. 100 lira.
No, you give me the money.
<laughs>
I am the guest.
No problem.
<laughs> No, thank you. Thank you very much.
No problem.
ਆ ਪਿੱਛੇ ਜਿਹੜਾ ਦੇਖ ਰਹੇ ਆ ਹੈਗਾ ਹੈਦਰੀਅਨ ਗੇਟ। ਇਹ ਰੋਮਨ ਸਮੇਂ ਤੇ ਬਣਿਆ ਸੀ ਉਹਨਾਂ ਦੇ 130ਵੇਂ ਸਾਲ ਦੇ ਵਿੱਚ। ਬਹੁਤ ਹੀ ਪੁਰਾਣਾ। ਕਹਿੰਦੇ ਇੱਥੋਂ ਦੀ ਪਹਿਲੀ ਵਾਰੀ Antalya ਦੇ ਵਿੱਚ ਉਹ ਅੰਦਰ ਆਏ ਸੀਗੇ ਤੇ ਇਤਿਹਾਸ ਇਹਦਾ ਬਹੁਤ ਜ਼ਿਆਦਾ ਪੁਰਾਣਾ। ਸ਼ਾਂਤ ਆ, ਭੀੜ ਨਹੀਂ ਹੈਗੀ ਇਸ ਟਾਈਮ, ਕਿਉਂਕਿ ਆਪਾਂ ਸੀਜ਼ਨ ਦੇ ਜਮਾਂ ਸਟਾਰਟ 'ਚ ਆਏ ਆਂਗੇ। ਇਹ ਤੋਂ ਬਾਅਦ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਲੱਭਦੀ ਹੈਗੀ। ਤੇ ਇਹਦੇ ਆਲੇ ਦੁਆਲੇ ਤੁਸੀਂ ਦੇਖੋ, ਉਹੀ ਚੀਜ਼ਾਂ ਨੇਗੀਆਂ ਸਾਰੀਆਂ ਜਿਹੜੀਆਂ ਤੁਹਾਨੂੰ, ਜਿਵੇਂ ਹਮਾਮ ਹੋ ਗਏ, ਉਹ ਚੀਜ਼ਾਂ ਮਿਲਦੀਆਂ ਆਲੇ ਦੁਆਲੇ, ਉਹੀ ਚੀਜ਼ਾਂ ਸਾਰੀਆਂ ਆਲੇ ਦੁਆਲੇ ਉਹੀ ਮਿਲਣੀਆਂ ਤੁਹਾਨੂੰ। ਤੇ ਬਾਕੀ ਇੱਥੇ ਮੇਰੇ ਪੈਰਾਂ 'ਚ ਬਿੱਲੀ ਤੁਰੀ ਫਿਰਦੀ ਹੈ। ਇੱਥੇ ਬਿੱਲੀਆਂ ਦਾ ਬਹੁਤ ਰਿਵਾਜ ਹੈ। ਜਿਵੇਂ ਆਪਣੇ ਕੁੱਤੇ ਤੁਰੇ ਫਿਰਦੇ ਨੇ, ਇੱਥੇ ਬਿੱਲੀਆਂ ਬੇਆਮ ਹੀ ਬਿੱਲੀਆਂ ਹਰ ਜਗ੍ਹਾ ਮਿਲ ਜਾਂਦੀਆਂ ਤੁਹਾਨੂੰ। ਜਿੱਥੋਂ ਦੀ ਰਾਜੇ ਧਰਤੀ ਦੇ ਲੰਘਦੇ ਨੇ, ਆਉਂਦੇ ਨੇ, ਦੇਖ ਲਓ, ਉਹ ਯਾਦਾਂ ਸਾਰੀ ਉਮਰ ਬਣ ਜਾਂਦੀਆਂ ਵੀ ਇੱਥੇ ਹੁਣ ਇਹ ਲੋਕ ਦੇਖਣ ਆਉਂਦੇ ਨੇ ਵੀ ਇੱਥੋਂ ਦੀ ਰੋਮਨ ਰਾਜੇ ਲੰਘੇ ਸੀ। ਕਿੱਡੀ ਵੱਡੀ ਗੱਲ ਆ ਨਾ। ਤੇ ਆਪਾਂ ਨੇ ਆਪਣਾ ਇਤਿਹਾਸ ਇਸ ਲੈਵਲ ਤੱਕ ਸਾਂਭ ਕੇ ਨਹੀਂ ਰੱਖਿਆ ਹੋਇਆ। ਜਿਵੇਂ ਇਹਨਾਂ ਨੇ ਗਾਹਾਂ ਦੀ ਗਾਹਾਂ ਵੀ ਰੋਮਨ ਇਹਨਾਂ ਦੇ ਕੁਝ ਨਹੀਂ ਲੱਗਦੇ ਹੁਣ, ਤਾਂ ਵੀ ਉਹ ਚੀਜ਼ਾਂ ਇੱਥੇ ਯਾਦਾਂ 'ਚ ਪਈਆਂ ਨੇ। ਆਪਾਂ ਆਪਦੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਸਾਂਭਿਆ ਨਹੀਂ, ਚੀਜ਼ਾਂ ਮਹਿਸੂਸ ਹੁੰਦੀਆਂ ਬਾਹਰ ਆ ਕੇ ਜਦੋਂ ਆਪਾਂ ਦੇਖਦੇ ਹਾਂ ਵੀ ਇਤਿਹਾਸ ਨੂੰ ਸਾਂਭਣਾ ਜਿਹੜਾ ਇਹਨਾਂ ਨੂੰ ਬਹੁਤ ਆਉਂਦਾ, ਚਾਹੇ ਇਹਨਾਂ ਦਾ ਇਤਿਹਾਸ ਹੈ, ਚਾਹੇ ਕਿਸੇ ਹੋਰ ਦਾ ਇਹਨਾਂ ਦੇ ਮੁਲਕ 'ਚ, ਉਹ ਵੀ ਸਾਂਭ ਰੱਖਿਆ ਇਹਨਾਂ ਨੇ ਪਤੰਦਰਾਂ ਨੇ। ਆਪਾਂ ਆਪਦੇ ਨਹੀਂ ਸਾਂਭਦੇ। ਮੈਂ ਇੱਥੇ ਤੁਰਿਆ ਜਾਂਦਾ ਸੀਗਾ ਤੇ ਗੱਡੀ ਆ ਗਈ ਇੰਨੀਆਂ ਭੀੜੀਆਂ ਗਲੀਆਂ ਦੇ ਵਿੱਚ, ਗੱਡੀ ਨੇ ਹਾਰਨ ਮਾਰਿਆ, ਮੈਂ ਦੇਖਿਆ ਗੱਡੀ ਇੰਡੀਕਾ ਸੀ। ਮੈਂ ਕਿਹਾ ਉੱਥੇ ਲੱਭੀ ਜਾਂਦੇ ਨੇ ਸਾਗਰ ਦੀ ਘਰ ਵਾਲੀ ਉਰੇ ਗੱਡੀ ਲਈ ਫਿਰਦੀ ਹੈਗੀ। ਤੇ ਐਵੇਂ ਦੀਆਂ ਗਲੀਆਂ, ਐਵੇਂ ਦਾ ਮਾਹੌਲ ਆ, ਬਹੁਤ ਹੀ ਜ਼ਿਆਦਾ ਕਲਾਸ ਹੈ। ਪੁਰਾਣਾ ਜਿਹੜਾ Antalya ਜਾਣੀ ਵੀ ਰੋਮਨ ਸਮੇਂ ਦਾ, ਉਦੋਂ ਦੀਆਂ ਚੀਜ਼ਾਂ ਨੇਗੀਆਂ।
ਦੁਕਾਨਾਂ ਇਹਦੇ ਵਿੱਚ ਮਾਲ ਇੱਥੇ ਵੀ ਸਾਰਾ ਉਹੀ ਮਿਲ ਰਿਹਾ, 2 ਨੰਬਰ ਮਾਲ ਬਹੁਤ ਜ਼ਿਆਦਾ ਮਿਲ ਰਿਹਾ। ਵਿੱਚ ਵਿੱਚ ਕੁਛ ਇਹਨਾਂ ਦੇ ਆਪਦੀਆਂ ਚੀਜ਼ਾਂ ਬਣਾਈਆਂ ਹੋਈਆਂ, ਹੱਥ ਦੀਆਂ ਚੀਜ਼ਾਂ ਉਹ ਵੀ ਹੈਗੀਆਂ ਨੇ ਤੇ ਦੇਖਣ ਨੂੰ ਚੀਜ਼ਾਂ ਮਿਲ ਰਹੀਆਂ ਦੋ ਚਾਰ ਵੀ। ਪਰ ਬਹੁਤੇ ਲੋਕ ਤਾਂ ਆਪਾਂ ਨੂੰ ਦੇਖ ਕੇ ਬਹੁਤ ਖੁਸ਼ ਨੇ। ਪੱਗ ਵਾਲੇ ਬੰਦੇ ਨੂੰ ਦੇਖ ਕੇ ਬੜੇ ਹੈਰਾਨ ਤੇ ਬੜੇ ਖੁਸ਼ ਨੇ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ। ਕਿਸੇ ਕਿਸੇ ਨੂੰ ਇਹ ਪਤਾ ਵੀ ਆਪਾਂ ਇੰਡੀਆ ਤੋਂ, ਉਹ ਹਿੰਦੁਸਤਾਨ ਕਹਿੰਦੇ ਨੇ, ਇਰਾਨੀ ਨੇ ਮੋਸਟਲੀ ਉਹ, ਫਿਰ ਉਹ ਹਿੰਦੁਸਤਾਨ ਕਹਿੰਦੇ ਨੇ ਤੇ ਫਿਰ ਖੁਸ਼ ਹੁੰਦੇ ਨੇ। ਫਿਰ ਪੁੱਛਦੇ ਨੇ ਐਕਟਰ ਤੁਹਾਡਾ ਫੇਵਰੇਟ ਕਿਹੜਾ, ਕਿਉਂਕਿ ਉਹ ਫਿਲਮਾਂ ਨਾਲ ਆਪਾਂ ਨੂੰ ਜ਼ਿਆਦਾ ਜੋੜਦੇ ਨੇ ਇੰਡੀਆ ਨੂੰ। ਪੰਜਾਬ ਬਾਰੇ ਬਹੁਤੀ ਨੌਲੇਜ ਜਾਂ ਸਿੱਖੀ ਬਾਰੇ ਬਹੁਤੀ ਨੌਲੇਜ ਇਹਨਾਂ ਨੂੰ ਹੈ ਨਹੀਂ, ਉਹ ਦੱਸੇ ਤੇ ਪਤਾ ਲੱਗਦੀ ਇਹਨਾਂ ਨੂੰ। ਰੈਸਟੋਰੈਂਟ ਇੱਥੇ ਦੇਖੋ ਗਲੀਆਂ ਦੇ ਵਿੱਚ ਇੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਏ, ਬਹੁਤ ਸੋਹਣਾ ਇਸ ਤਰੀਕੇ ਨਾਲ ਦਿੱਖ ਬਣਦੀ ਇਹਨਾਂ ਦੀ। ਵੈਜੀਟੇਰੀਅਨ ਲੱਭ ਗਏ ਇੱਥੇ, ਕਿਉਂਕਿ ਬੜੀ ਤਕਲੀਫ ਸੀ। ਦੇਖੋ ਇੱਕ ਵੈਜੀਟੇਰੀਅਨ, 2, 3, 4, ਬਹੁਤ ਸਮਾਨ ਆ।
So good, I said. And it is really good.
ਨਵਾਂ ਮੁਲਕ ਆ, ਨਵੀਆਂ ਚੀਜ਼ਾਂ ਦੇਖ ਰਹੇ ਆਂਗੇ। ਇੰਨੀ ਸਫਾਈ ਪਹਿਲੀ ਗੱਲ ਤਾਂ ਹੈਗੀ ਵੀ ਕਿਤੇ ਨਹੀਂ ਦੇਖੀ। ਜਦੋਂ ਪਹਿਲਾਂ ਅਸੀਂ ਆਏ ਲੱਗਾ ਵੀ ਇੰਡੀਆ ਵਰਗਾ ਹੀ ਆ, ਪਰ ਹੁਣ ਜਿਵੇਂ ਜਿਵੇਂ ਜ਼ਿਆਦਾ ਦੇਖ ਰਹੇ ਹਾਂ ਯੂਰਪ ਵਰਗਾ ਜ਼ਿਆਦਾ ਆ, ਕਿਉਂਕਿ ਜਿਹੜੀ ਸਫਾਈ ਹੈ, ਰਹਿਣ ਸਹਿਣ ਹੈ, ਬੈਠਣ ਉੱਠਣਾ ਹੈ, ਉਸ ਤਰੀਕੇ ਨਾਲ ਆ। ਕੁਛ ਚੀਜ਼ਾਂ ਆਪਣੇ ਵਰਗੀਆਂ ਦੇਖਣ ਨੂੰ ਮਿਲਦੀਆਂ ਜ਼ਰੂਰ ਨੇਗੀਆਂ। ਖਾਣੇ ਦੇ ਵਿੱਚ ਹੈਗਾ, ਹਾਂ ਵੀ ਖਾਣੇ ਦੀ ਪਹਿਲਾਂ ਵੀ ਆਪਾਂ ਗੱਲ ਕਰੀ ਸੀ, ਪਰ ਜਿਵੇਂ ਜਿਵੇਂ ਬਾਜ਼ਾਰ ਦੇ ਵਿੱਚ ਆ ਰਹੇ ਹਾਂ, ਜੋ ਲੋਕ ਕਹਿੰਦੇ ਸੀ ਵੀ ਇੱਥੇ ਵੈਜੀਟੇਰੀਅਨ ਨਹੀਂ ਮਿਲਦਾ, ਮਿਲਦਾ, ਤਾਂ ਆਪਾਂ ਲੈ ਸਕਦੇ ਹਾਂ। ਉਹ ਐਂਟੀਕ ਦਾ ਸਮਾਨ ਬਹੁਤ ਹੈ, ਪੁਰਾਣੀਆਂ ਚੀਜ਼ਾਂ ਬਹੁਤ ਨੇ ਅਤੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਹੀ ਜ਼ਿਆਦਾ ਸੋਹਣਾ Antalya ਦਾ, ਵਰਥ ਹੈ ਸਾਰਾ ਕੁਛ ਦੇਖਣ ਵਾਲਾ। ਕੌਫੀ ਦਾ ਕਲਚਰ ਤੁਹਾਨੂੰ ਸਾਰੇ ਕਿਤੇ ਮਿਲੂਗਾ। ਇਹ ਤੁਸੀਂ ਲਾ ਲਓ ਵੀ ਅਰਬ ਮੁਲਕਾਂ ਤੋਂ ਹੀ ਸ਼ੁਰੂ ਹੋ ਜਾਂਦਾ, ਉਹ ਤੋਂ ਬਾਅਦ ਸਾਰੇ ਕਿਤੇ। ਆਪਾਂ ਚਾਹ ਦੇ ਜ਼ਿਆਦਾ ਸ਼ੌਕੀਨ ਹਾਂ ਅਤੇ ਕੌਫੀ ਅਤੇ ਚਾਹ ਦੇ ਕਲਚਰ ਦੇ ਵਿੱਚ ਜੋ ਫਰਕ ਆ ਉਹ ਇਹ ਹੈ ਵੀ ਆਪਾਂ ਕੰਮ ਕਰਦੇ ਕਰਦੇ ਚਾਹ ਪੀਂਦੇ ਹਾਂ। ਜਦੋਂ ਆਪਾਂ ਕੰਮ ਕਰਦੇ ਹੁੰਦੇ ਹਾਂ, ਆਪਾਂ ਕਹਿੰਦੇ ਹਾਂ ਚਾਹ ਮੰਗਾ ਲਓ। ਇਹ ਉਸ ਤਰੀਕੇ ਨਾਲ ਕੌਫੀ ਨੂੰ ਨਹੀਂ ਮੰਨਦੇ ਹੈਗੇ। ਕੌਫੀ ਉਵੇਂ ਪੀਤੀ ਜਾਂਦੀ ਹੈ, ਪਰ ਜ਼ਿਆਦਾ ਬਹਿ ਕੇ ਰੈਸਟੋਰੈਂਟ 'ਚ ਕੌਫੀ ਪੀਣ ਨੂੰ ਇੱਕ ਤਰ੍ਹਾਂ ਨਾਲ ਮਹਾਨਤਾ ਦਿੰਦੇ ਨੇ ਇਹ। ਅਕਸਰ ਹੀ ਤੁਹਾਨੂੰ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ ਯੂਰਪ ਦੇ ਵਿੱਚ ਜਾਂ ਈਵਨ ਮਿਡਲ ਈਸਟ ਦੇ ਵਿੱਚ। ਵੈਸਟ ਸਾਰੀ ਜਗ੍ਹਾ ਭਾਰੂ ਆ। ਆਪਣੇ ਸ਼ਹਿਰਾਂ ਦੇ ਵਿੱਚ ਵੀ, ਆਪਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਅੰਗਰੇਜ਼ੀ ਨਾਵਾਂ ਦੀਆਂ ਦੁਕਾਨਾਂ ਦੇਖ ਸਕਦੇ ਹਾਂ। ਇਹਨਾਂ ਦਾ ਆਪਦਾ ਕਲਚਰ ਸਾਨੂੰ ਇੰਨਾ ਪਸੰਦ ਆ ਰਿਹਾ, ਪਰ ਇਹਦੇ ਅੰਦਰ ਵੀ ਇਹਨਾਂ ਨੇ ਐਡਨਬਰਾ ਦੇ ਨਾਮ ਨਾਲ ਇੱਥੇ ਜਿਵੇਂ ਆਹ ਇੱਕ ਜਗ੍ਹਾ ਬਣਾਈ ਹੋਈ ਆ, ਤਾਂ ਤੁਸੀਂ ਅਕਸਰ ਦੇਖੋਗੇ ਵੀ ਇੰਗਲੈਂਡ ਦੇ ਸ਼ਹਿਰ ਜਾਂ ਉੱਧਰਲੇ ਸ਼ਹਿਰਾਂ ਦੇ ਨਾਵਾਂ 'ਤੇ ਅਕਸਰ ਚੀਜ਼ਾਂ ਤੁਹਾਨੂੰ ਸਾਰੀ ਜਗ੍ਹਾ ਮਿਲਦੀਆਂ ਨੇ।
ਕਹਿੰਦੇ ਚਾਹ ਪੀਣੀ ਆ, ਇਹ ਤੋਂ ਵਧੀਆ ਲੋਕੇਸ਼ਨ ਕੀ ਹੋਊਗੀ ਚਾਹ ਪੀਣ ਨੂੰ? ਦੇਖੋ, ਬਾ ਕਮਾਲ, Antalya ਆ ਗਏ ਜੀ ਆਪਾਂ, ਪਤਾ ਲੱਗ ਰਿਹਾ ਹੁਣ। ਮੈਂ ਨਾ ਜਦੋਂ ਆਹ ਦੇਖ ਰਿਹਾ ਸੀ ਇੰਨਾ ਸੋਹਣਾ ਵਿਊ, ਫਿਰ ਇੱਥੇ ਮੈਨੂੰ ਕੁਝ ਦਿਖਿਆ। ਇਹ ਯੂਰਪ ਦੇ ਮੁਲਕਾਂ 'ਚ ਘੱਟ ਦਿੰਦਾ, ਆਪਣੇ ਬੱਸਾਂ 'ਚ ਅਕਸਰ ਛੋਟੇ ਹੁੰਦੇ ਦੇਖਦੇ ਸੀ ਜਾਂ ਕਾਲਜ ਦੇ ਬੈਂਚਾਂ 'ਤੇ ਦੇਖਦੇ ਸੀ, ਉਹ ਚੀਜ਼ ਉਰੇ ਵੀ ਹੈ। ਦੇਖਿਓ ਹੁਣ, ਤੇ ਜਿਹੜੇ ਉਹ ਲੋਕ ਜਿਹੜੇ ਉੱਥੇ ਜਾ ਕੇ ਆਪਣੀਆਂ ਸਹੇਲੀਆਂ ਨੂੰ ਕਹਿ ਨਹੀਂ ਸਕਦੇ ਸੀਗੇ, ਫਿਰ ਇੱਥੇ ਲਿਖ ਲਿਖ ਕੇ ਆਹ ਦੇਖੋ ਵਾਧੂ ਨੇ। ਪਰ ਦੇਖਣ ਵਾਲੀ ਜਗ੍ਹਾ, ਪਾਣੀ ਇੰਨਾ ਕਲੀਅਰ ਹੈ ਸ਼ਾਇਦ ਕੈਮਰਾ ਨਾ ਦਿਖਾ ਪਾਵੇ ਵੀ ਥੱਲੇ ਫਰਸ਼ ਤੱਕ ਇੱਥੋਂ ਵੀ ਦਿਖ ਰਿਹਾ। ਬਾ ਕਮਾਲ, ਸਾਰੇ ਦਾ ਸਾਰਾ ਵਿਊ ਇੱਕ number.
Hold it, hold it. Hold it, hold it. Paprot, E T, tam. No, no, no. Take tam.
Thank you, thank you. ਗੱਲਬਾਤ ਕਰਦੇ ਇੱਕ ਚੀਜ਼ ਪਤਾ ਲੱਗੀ, ਕਹਿੰਦੇ ਦੂਜੀ ਸਭ ਤੋਂ ਮਹਿੰਗੀ ਪ੍ਰਾਪਰਟੀ ਹੈ ਜਿਹੜੀ ਉਹ Antalya 'ਚ ਹੈ, Turkey ਦੇ ਵਿੱਚ। ਸਭ ਤੋਂ ਜ਼ਿਆਦਾ ਮਹਿੰਗੀ ਪ੍ਰਾਪਰਟੀ ਹੈਗੀ Turkey ਦੇ ਵਿੱਚ ਇਸਤਾਨਬੁਲ। ਇਸਤਾਨਬੁਲ ਤੋਂ ਬਾਅਦ ਨੰਬਰ ਆਉਂਦਾ Antalya ਦਾ। ਪਰ ਬਾਕੀ ਸ਼ਹਿਰ ਬਹੁਤ ਸੋਹਣਾ ਤੇ ਭੀੜ ਇੱਥੇ ਘੱਟ ਹੈ, ਇਹ ਕਹਿ ਸਕਦੇ ਹਾਂ। ਇਸਤਾਨਬੁਲ ਬਾਰੇ ਮੈਂ ਗਿਆ ਨਹੀਂ, ਸੁਣਿਆ ਕਹਿੰਦੇ ਭੀੜ ਬਹੁਤ ਹੈ। ਤੇ ਬਾਕੀ ਦੁਨੀਆ 'ਚ ਜਿੰਨੀ ਭੀੜ ਆ ਉਸ ਹਿਸਾਬ ਨਾਲ ਮੈਂ ਇਹੋ ਜਿਹਾ ਸ਼ਹਿਰ ਲਿਸਬਨ ਦੇਖਿਆ ਸੀ ਜਿੱਥੇ ਬੜੀ ਸ਼ਾਂਤੀ ਸੀ, ਵੀ ਸਹਿਜ 'ਚ ਦੁਨੀਆ ਚੱਲ ਰਹੀ ਸੀ। ਦੂਜਾ ਹੁਣ ਮੈਂ ਇੱਥੇ ਆਇਆ, ਇੱਥੇ ਵੀ ਬੜਾ ਸਹਿਜ ਆ, ਬੜੇ ਆਰਾਮ ਜੇ ਨਾਲ ਸਾਰਾ ਕੁਝ ਹੋ ਰਿਹਾ, ਸਲੋ ਸਪੀਡ ਤੇ ਲਾਈਫ ਆ। ਇੰਡੀਆ ਦੇ ਵਿੱਚ ਮੈਂ ਕਹਿ ਸਕਦਾ ਵੀ ਉਦੈਪੁਰ ਦੇ ਵਿੱਚ ਕੁਛ ਮਾਹੌਲ ਇਹੋ ਜਿਹਾ ਤੁਹਾਨੂੰ ਦੇਖਣ ਨੂੰ ਮਿਲਦਾ, ਜਾਂ ਸਾਊਥ ਦੇ ਵਿੱਚ ਕਿਤੇ ਕਿਤੇ ਜਿੱਥੇ ਥੋੜ੍ਹੀ ਸ਼ਾਂਤੀ ਆ ਤੇ ਜ਼ਿੰਦਗੀ ਥੋੜ੍ਹੀ ਸਹਿਜ ਦੇ ਵਿੱਚ ਚੱਲਦੀ ਆ, ਉਵੇਂ ਜਿਹਾ ਮਾਹੌਲ ਆ ਇੱਥੇ। ਪਿੱਛੇ ਆਈਸਕ੍ਰੀਮ ਵਾਲਿਆਂ ਦੀਆਂ ਆਵਾਜ਼ਾਂ ਆ ਰਹੀਆਂ, ਜਿਹੜੇ ਉਹ ਆਈਸਕ੍ਰੀਮ ਨਾਲ ਕਰਤੱਬ ਜੇ ਕਰਦਾ, ਸਾਡੇ ਨਾਲ ਵੀ ਕੀਤੇ ਨੇ, ਉਹ ਵੀ ਦੇਖਣ ਵਾਲੀ ਸੀ ਚੀਜ਼। ਤੇ ਉਹ ਇੱਕ ਤਰ੍ਹਾਂ ਦਾ ਮਾਰਕੀਟ ਪਲੋਏ ਇਹਨਾਂ ਨੇ ਬਣਾਇਆ ਹੋਇਆ। ਪਰ ਖੁਸ਼ ਮਿਜਾਜ਼ ਜਿਹੇ ਲੋਕ ਨੇ। ਮਹਿੰਗਾ ਕੋਸਟ ਇਹ ਕਹਿ ਸਕਦਾ ਵੀ ਇੰਗਲੈਂਡ ਵਾਲੇ ਭਾਅ ਨੂੰ ਹੀ ਕੰਮ ਚੱਲ ਰਿਹਾ ਹੈ ਸ਼ਹਿਰ ਦੇ ਵਿੱਚ। ਤਾਂ ਕਿਤੇ ਕਿਤੇ ਚੀਜ਼ਾਂ ਸਸਤੀਆਂ, ਪਰ ਬਾਹਰ ਲੱਗਦੀ ਚੀਜ਼ ਹੈ ਜਿਹੜੀ ਟੂਰਿਸਟ ਵਾਸਤੇ ਮਹਿੰਗੀ ਹੀ ਹੈ। ਤੇ ਲੀਰੇ ਦੇ ਵਿੱਚ ਹੀ ਟਰੇਡ ਕਰੋ ਇਹਨਾਂ ਨਾਲ, ਫਿਰ ਇਹ ਮਾੜਾ ਜਿਹਾ ਧਿੱਜ ਜਾਂਦੇ ਨੇ। ਜਦੋਂ ਤੁਸੀਂ ਯੂਰੋ ਕਹਿ ਦਿੰਦੇ ਹੋ, ਫਿਰ ਇਹ ਰੇਟ ਹੋਰ ਠੋਕ ਦਿੰਦੇ ਨੇ ਦੱਬ ਕੇ। ਤਾਂ ਕੈਸ਼ ਹੀ ਰੱਖੋ ਕੋਲੇ।
ਬਹੁਤ ਸੋਹਣੀ ਦੁਕਾਨ ਆ। ਇਹ ਸਭ ਤੋਂ ਇੰਟਰਸਟਿੰਗ ਚੀਜ਼ ਲੱਗੀ ਮੈਨੂੰ ਆਹ ਸਾਰਾ ਕੁਝ ਦੇਖਦੇ ਦੇਖਦੇ ਮੇਰੀ ਨਿਗਾਹ ਗਈ, ਦਨਾਲੀਆਂ ਟੰਗ ਰੱਖੀਆਂ ਪਤੰਦਰਾਂ ਨੇ ਦੋ। ਤੇ ਬਾਕੀ ਇਹਨਾਂ ਦੇ ਹਿਸਾਬ ਦਾ ਭਾਂਡਾ ਟੀਂਡਾ ਸਭ। ਆਹ ਦੇਖੋ ਕਿਆ ਚੀਜ਼ ਬਣਾਈ ਆ। ਆਹ ਖਜ਼ਾਨਾ ਪਿਆ ਪੁਰਾਣੇ ਟਾਈਮਾਂ ਵਾਲਾ, ਜਿਹੜਾ ਪਾਇਰੇਟਸ ਲੱਭਦੇ ਹੁੰਦੇ ਸੀ, ਸਮੁੰਦਰੀ ਲੁਟੇਰੇ। ਓਏ ਆਹ ਦੇਖੋ ਪੁਰਾਣੇ ਰੇਡੀਓ ਪਏ, ਇਹ ਤਾਂ ਹੁਣ ਹੈ ਹੀ ਨਹੀਂ ਕਿਤੇ। ਮੈਨੂੰ ਯਾਦ ਆ ਸਾਡੇ ਘਰੇ ਹੁੰਦਾ ਸੀ ਇੱਕ ਪੁਰਾਣਾ ਜਿਹਾ। ਕਿਆ ਕਿਆ ਚੀਜ਼ਾਂ ਪਈਆਂ ਬਾਈ, ਕਮਾਲ ਤੋਂ ਕਮਾਲ। ਪੁਰਾਣੇ ਫੋਨ ਬੱਟੇ ਪਏ ਨੇ ਪੁਰਾਣੇ, ਆਹ ਦੇਖੋ। ਕੁੱਲ ਐਂਟੀਕ ਦਾ ਸਮਾਨ ਇਕੱਠਾ ਕਰਿਆ ਹੋਇਆ ਇਹਨਾਂ ਨੇ, ਇੱਕ ਨੰਬਰ। ਪੁਰਾਣੀ ਤੱਕੜੀ ਪਈ ਆ, ਦੂਰਬੀਨ ਪਈ ਆ। ਬਾਕੀ ਦੇਖ ਲਓ ਲੋਟੋ, ਜੋ ਚੀਜ਼ ਸੋਚੋ ਉਹ ਸਭ ਕੁਝ ਹੀ ਪਿਆ ਪਤੰਦਰਾਂ ਦਾ, ਬਾ ਕਮਾਲ। ਉਹ ਪਤਾ ਨਹੀਂ ਤਹਾਂ ਕੀ ਚੀਜ਼ ਆ, ਉਹ ਕੱਦੂ ਜਿਹਾ ਬੰਨ੍ਹ ਕੇ ਬਣਾਈ ਹੋਈ ਆ ਕੋਈ, ਪਰ ਉਹ ਵੀ ਬਹੁਤ ਸੋਹਣੀ ਆ। ਸਾਰੇ ਕੁਛ ਬਹੁਤ ਸੋਹਣਾ। ਆਹ ਤੀਰ ਕਮਾਨ ਪਿਆ ਭਾਈ, ਕਮਾਨ ਆ ਪਈ ਆ, ਨਾਲ ਹੀ ਪੱਥਾ, ਪੱਥੇ ਦੇ ਵਿੱਚ ਤੀਰ। ਇਹ ਵੀ ਲਿਜਾ ਕੇ ਆਪਾਂ ਅੱਜ ਸ਼ਿਕਾਰ ਖੇਡ ਸਕਦੇ ਹਾਂ। ਆਹ ਕਿਤਾਬਾਂ ਪਈਆਂ, ਇਹ ਦੇਖਦੇ ਹਾਂ ਚੀਜ਼, ਕਿਆ ਬਾਤ ਆ। ਜਿੰਦਾ ਲੱਗਦਾ ਭਾਈ ਨੂੰ। ਇਹ ਵੀ ਕੋਈ ਪਾਇਰੇਟਸ ਨਾਲ ਰਿਲੇਟਡ ਹੀ ਕੋਈ ਚੀਜ਼ ਆ। ਪੇਜ ਵੀ ਬਹੁਤ ਸੋਹਣਾ ਵਾਕਈ। ਹਾਂਜੀ, ਪੂਰਾ ਦਿਨ ਲੰਘਾ ਕੇ ਆਪਾਂ Antalya ਦੇ ਵਿੱਚ ਵਾਪਸ ਆ ਗਏ ਹਾਂ। ਇਹ ਇੰਗਲਿਸ਼ 'ਚ ਲਿਖਿਆ ਹੁੰਦਾ ਸ਼ਹਿਰ ਦਾ ਨਾਮ ਸਾਈਡ, ਇਹਨੂੰ ਕਹਿੰਦੇ ਨੇ ਸੀਡੇ। ਬਹੁਤ ਵਧੀਆ ਦਿਨ ਰਿਹਾ, ਬਹੁਤ ਚੀਜ਼ਾਂ ਦੇਖੀਆਂ। ਮੈਨੂੰ ਉਮੀਦ ਆ ਤੁਹਾਨੂੰ ਅਪਰੋਚ ਆਪਣੀ ਪਸੰਦ ਆਈ ਹੋਣੀ ਅੱਜ ਵਾਲੀ। ਇਹ ਆਪਾਂ ਰੋਜ਼-ਰੋਜ਼ ਨਹੀਂ ਕਰ ਸਕਦੇ ਕਿਉਂਕਿ ਆਪਾਂ ਕਿਹੜਾ ਰੋਜ਼ ਬਾਹਰ ਜਾਣਾ ਹੁੰਦਾ, ਪਰ ਜਦੋਂ ਕਿਤੇ ਜਾਵਾਂਗੇ ਤਾਂ ਜ਼ਰੂਰ ਟਰਾਈ ਕਰਾਂਗੇ। ਜੇ ਤੁਹਾਨੂੰ ਵਧੀਆ ਲੱਗਿਆ ਫੀਡਬੈਕ ਜ਼ਰੂਰ ਦਿਓ।